ਪਰਿਵਾਰਾਂ ਦੇ ਵਿੱਚ ਜੀਅ ਵੀ ਵੱਧ ਹੁੰਦੇ ਸੀਗੇ, ਪਰ ਸਾਡਾ ਜਿਹੜਾ ਖਰਚਾ ਸੀਗਾ ਆਰਾਮ ਨਾਲ ਚੱਲ ਜਾਂਦਾ ਸੀਗਾ। ਸਾਡੇ ਕੋਲ ਸੋਨਾ ਵੀ ਹੁੰਦਾ ਸੀਗਾ, ਸਾਡੇ ਸਿਰ ਦੇ ਉੱਪਰ ਕਰਜ਼ਾ ਨਹੀਂ ਹੁੰਦਾ ਸੀਗਾ। ਪਰ ਹੌਲੀ ਹੌਲੀ ਇਹਨਾਂ ਨੇ ਸਾਨੂੰ ਖੇਤੀ ਦੇ ਵਿੱਚੋਂ ਬਾਹਰ ਕਰਨ ਦੇ ਲਈ ਮਸ਼ੀਨੀਕਰਨ ਦਾ ਯੁੱਗ ਆਇਆ। ਮਸ਼ੀਨੀਕਰਨ ਦੇ ਨਾਲ ਫੈਕਟਰੀਆਂ ਦੇ ਵਿੱਚ ਰੁਜ਼ਗਾਰ ਘਟਣੀ ਸ਼ੁਰੂ ਹੋਈ। ਉਸ ਤੋਂ ਬਾਅਦ ਜਿਹੜੇ ਸਾਡੇ ਦਸ ਦਸ ਬੰਦਿਆਂ ਦਾ ਕੰਮ ਹੁੰਦਾ ਸੀਗਾ, ਉਹ ਇੱਕ ਇੱਕ ਬੰਦੇ ਦੇ ਨਾਲ ਹੋਣਾ ਸ਼ੁਰੂ ਹੋਇਆ, ਜਿਹਦੇ ਨਾਲ ਕੀ ਆ ਸਾਡੀ ਜਿਹੜੀ ਰੁਜ਼ਗਾਰ ਆ ਤੇ ਆਮਦਨ ਆ ਉਹ ਘਟਣੀ ਸ਼ੁਰੂ ਹੋ ਗਈ। ਇੱਕ ਸਾਨੂੰ ਸੁੱਖ ਤਾਂ ਮਿਲਣਾ ਸ਼ੁਰੂ ਹੋ ਗਿਆ, ਪਰ ਸਾਡੇ ਜਿਹੜੇ ਖੇਤਾਂ ਦੇ ਉੱਪਰ ਆ ਉਹ ਜਿਹੜਾ ਕਬਜ਼ਾ ਉਹ ਮਸ਼ੀਨੀਕਰਨ ਦਾ ਹੋਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਸਾਡੇ ਉੱਪਰ ਜਿਹੜੇ ਰੇਹਾਂ ਸਪਰੇਹਾਂ, ਮਹਿੰਗੇ ਬੀਜ, ਪੁਰਾਣੇ ਟਾਈਮਾਂ ਦੇ ਵਿੱਚ ਚਾਹੇ ਝੋਨਾ ਹੁੰਦਾ ਸੀਗਾ, ਚਾਹੇ ਕਣਕ, ਚਾਹੇ ਨਰਮਾ, ਕਪਾਹ, ਸਰ੍ਹੋਂ ਤੱਕ ਦਾ ਬੀਜ ਵੀ ਆਪਣੇ ਘਰਾਂ ਦੇ ਵਿੱਚ ਹੁੰਦਾ ਸੀਗਾ। ਪਰ ਜਿਹੜਾ ਬੀਜ ਮਾਫੀਆ ਤੇ ਬੜੀਆਂ ਬੜੀਆਂ ਕਾਰਪੋਰੇਟ ਕੰਪਨੀਆਂ ਨੇ ਸਾਡੇ ਘਰਾਂ ਦੇ ਵਿੱਚੋਂ ਬੀਜ ਬਾਹਰ ਕਰਨੇ ਸ਼ੁਰੂ ਕਰਤੇ। ਸ- ਪੁਰਾਣੇ ਟਾਈਮਾਂ ਦੇ ਵਿੱਚ ਸਾਡੇ ਕੋਲ ਕਣਕਾਂ ਹੁੰਦੀਆਂ ਸੀਗੀਆਂ, ਆਪਾਂ ਕਣਕਾਂ ਸਟੋਰ ਕਰਕੇ ਬਾਅਦ ਦੇ ਵਿੱਚ ਕਣਕਾਂ ਵੇਚਦੇ ਸੀਗੇ। ਪਰ ਇਹੋ ਜਿਹੀਆਂ ਨੀਤੀਆਂ ਲੈ ਕੇ ਆਏ, ਸਾਡੇ ਉਹ ਜਿਹੜੇ ਖਰਚੇ ਨੇ ਉਹ ਖਰਚੇ ਵਧਾਤੇ, ਫਸਲਾਂ ਦਾ ਮੁੱਲ ਸਾਨੂੰ ਸਹੀ ਮਿਲਣਾ ਬੰਦ ਹੋ ਗਿਆ, ਜਿਹਦੇ ਨਾਲ ਕੀ ਆ ਮਹਿੰਗਾਈ ਵਧੀ ਤੇ ਜਿਹੜੇ ਕਰਜ਼ੇ ਨੇ ਉਹ ਸਾਡੇ ਉੱਪਰ ਚੜ੍ਹਨੇ ਸ਼ੁਰੂ ਹੋ ਗਏ। ਬੈਂਕ ਸਾਨੂੰ ਘੱਟ ਵਿਆਜ ਦਰਾਂ ਦੇ ਉੱਪਰ ਕਰਜ਼ੇ ਦੇਣੇ ਸ਼ੁਰੂ ਕਰਤੇ। ਵੱਖ-ਵੱਖ ਤਰ੍ਹਾਂ ਦੀਆਂ ਸਕੀਮਾਂ ਆਈਆਂ, ਜਿਹਦੇ ਉੱਪਰ ਸਾਡੇ ਕਰਜ਼ੇ ਜਿਹੜੇ ਆਪਾਂ ਕਿਸਾਨੀ ਜਿਹੜੀ ਕਰਜ਼ਿਆਂ ਦੇ ਹੇਠ ਆ ਗਈ। ਉਸ ਤੋਂ ਬਾਅਦ ਅੱਜ ਤੋਂ ਲਗਭਗ ਪੰਦਰਾਂ ਸਾਲ ਪਹਿਲਾਂ ਜਦੋਂ ਸਾਡੇ ਸਿਰਾਂ ਦੇ ਉੱਪਰ ਕਰਜ਼ੇ ਸ਼ੁਰੂ ਹੋ ਗਏ ਚੜ੍ਹਨੇ, ਸਾਡੇ ਮੂੰਹਾਂ ਦੇ ਉੱਪਰ ਉਹ ਕਹਾਵਤ ਆ ਕਿ ਖੇਤੀ ਲਾਹੇਵੰਦ ਨਹੀਂ ਰਹੀ, ਖੇਤੀ ਦੇ ਵਿੱਚ ਕੁਛ ਬਚਦਾ ਨਹੀਂ। ਆਪਾਂ ਆਪਣੇ ਬੱਚਿਆਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਪੁੱਤ ਖੇਤੀ ਨਹੀਂ ਕਰੀਂ, ਤੂੰ ਪੜ੍ਹ ਲਾ, ਪੜ੍ਹ ਲਿਖ ਕੇ ਕੋਈ ਨੌਕਰੀ ਲੱਗ ਜਾ, ਸ- ਖੇਤੀ ਦੇ ਵਿੱਚ ਕੁਛ ਨਹੀਂ ਰੱਖਿਆ। ਉਸ ਤੋਂ ਬਾਅਦ ਜਿਹੜੀ ਸਾਡੀ ਜਵਾਨੀ ਆ ਪੜ੍ਹਨ ਲੱਗ ਗਈ, ਪਰ ਪੜ੍ਹਨ ਤੋਂ ਬਾਅਦ ਵੀ ਜਿਹੜੀਆਂ ਨੌਕਰੀਆਂ ਨੇ ਉਹ ਖਤਮ ਹੋ ਗਈਆਂ। ਫਿਰ ਬਾਅਦ ਦੇ ਵਿੱਚ ਯੁੱਗ ਆਇਆ ਜਿਹੜਾ ਆਈਲੈਟਸ ਦਾ, ਸਾਡੇ ਨੌਜਵਾਨ ਆਈਲੈਟਸ ਕਰਕੇ ਬਾਹਰ ਜਾਣਾ ਸ਼ੁਰੂ ਹੋ ਗਏ। ਇਹ ਇਸ ਤਰੀਕੇ ਦੇ ਨਾਲ ਖਤਰਨਾਕ ਹੋਇਆ, ਉਹਨਾਂ ਨੇ ਜ਼ਮੀਨਾਂ ਦੇ ਉੱਪਰ ਅੱਖ ਰੱਖ ਲਈ। ਜਿਨ੍ਹਾਂ ਪਰਿਵਾਰਾਂ ਦੇ ਵਿੱਚ ਚਾਰ ਪੈਸੇ ਨੇ ਉਹ ਤਾਂ ਪਹੁੰਚ ਗਏ, ਪਰ ਜਿਨ੍ਹਾਂ ਦੇ ਕੋਲ ਪੈਸੇ ਨਹੀਂ ਹੈਗੇ ਉਹਨਾਂ ਨੇ ਲੋਕਾਂ ਦੀ ਦੇਖੋ ਦੇਖੀ ਜ਼ਮੀਨਾਂ ਵੇਚ ਕੇ, ਜ਼ਮੀਨਾਂ ਗਹਿਣੇ ਰੱਖ ਕੇ ਬਾਹਰ ਜਾਣਾ ਸ਼ੁਰੂ ਕਰਤਾ, ਜਿਹਦੇ ਨਾਲ ਕਿ ਸਾਡੀ ਅੱਧੀ ਜਵਾਨੀ ਬਾਹਰ ਵਗ ਗਈ। ਜੇ ਇੱਥੇ ਵੀ ਗੱਲ ਨਾ ਮੁੱਕੀ, ਜਿਹੜੀ ਜਵਾਨੀ ਬਚ ਗਈ, ਜਿਨ੍ਹਾਂ ਕੋਲ ਪੈਸਾ ਨਾ ਰਿਹਾ ਬਾਹਰ ਜਾਣ ਵਾਸਤੇ, ਉਹ ਜਵਾਨੀ ਸਾਡੀ ਨਸ਼ਿਆਂ ਦੇ ਉੱਪਰ ਲਾਤੀ। ਤੇ ਪੂਰੇ ਤਰੀਕੇ ਦੇ ਨਾਲ ਜਿਵੇਂ ਪਹਿਲਾ ਬੁਲਾਰਾ ਵੀ ਸਾਡਾ ਵੀਰ ਗੱਲ ਕਰਕੇ ਰੱਖਿਆ, ਇਹਨਾਂ ਨੇ ਆਪਾਂ ਨੂੰ ਇੱਕ ਜਾਲ, ਇਹੋ ਜਿਹਾ ਜਾਲ ਸਾਡੇ ਉੱਪਰ ਸਿੱਟਿਆ ਕਿ ਇਹ ਜ਼ਮੀਨਾਂ ਦੇ ਉੱਪਰ ਵਿਹਲੇ ਹੋ ਜਾਣ, ਪਿੰਡਾਂ ਦੇ ਪਿੰਡ ਤੁਸੀਂ ਨਿਗਾਹ ਮਾਰ ਕੇ ਦੇਖ ਸਕਦੇ ਹੋ, ਤੁਹਾਡੇ ਪਿੰਡ ਵੀ ਖਾਲੀ ਹੋ ਗਏ। ਆਉਣ ਵਾਲੇ ਟਾਈਮ ਦੇ ਵਿੱਚ ਖੇਤੀ ਕਰਨ ਨੂੰ ਸਾਡੀ ਜਵਾਨੀ ਦਿਖ ਨਹੀਂ ਰਹੀ। ਲੋਕਾਂ ਨੂੰ, ਸਾਡੀ ਆਉਣ ਵਾਲੀ ਜਵਾਨੀ ਨੂੰ ਖੇਤੀ ਕਰਨ ਦਾ ਪਤਾ ਨਹੀਂ ਹੈਗਾ। ਉਹਨਾਂ ਨੂੰ ਖੇਤੀ ਜਿਹੜੀ ਕਣਕ ਕਿਵੇਂ ਬੀਜੀ ਦੀ ਆ ਜਾਂ ਕਣਕ ਲਾਈ ਦੀ ਆ, ਇਸ ਦਾ ਫਰਕ ਨਹੀਂ ਪਤਾ। ਤਾਂ ਸਾਡੀ ਜਿਹੜੀ ਜਵਾਨੀ ਆ ਉਹ ਖੇਤੀ ਤੋਂ ਦੂਰ ਕਰਤੀ, ਖੇਤੀ ਤੋਂ ਬਾਅਦ ਨਸ਼ਿਆਂ ਵੱਲ ਧੱਕਤੀ, ਜਿਹਦੇ ਨਾਲ ਆਪਾਂ ਦੇਖਦੇ ਹਾਂ ਸਿਰਫ ਆਹੀ ਪੀੜ੍ਹੀ ਆ ਜਿਹੜੀ ਸਾਡੇ ਸਾਹਮਣੇ ਬੈਠੀ ਆ, ਜਿਹੜੀ ਖੇਤੀ ਕਰ ਰਹੀ ਆ। ਬਾਕੀ ਪੀੜ੍ਹੀ ਸਾਡੀ ਬਾਹਰ ਬਾਗੀ। ਉਹਨਾਂ ਨੂੰ ਵੀ ਪਤਾ ਵੀ ਇਹ ਵੀ ਜ਼ਿਆਦਾ ਟਾਈਮ ਦੇ ਨਹੀਂ ਹੈਗੇ। ਇਸੇ ਕਰਕੇ ਉਹਨਾਂ ਨੇ ਜ਼ਮੀਨਾਂ ਦੇ ਉੱਪਰ ਹਮਲੇ ਕਰਨੇ ਸ਼ੁਰੂ ਕਰਤੇ। ਸਭ ਤੋਂ ਪਹਿਲਾਂ ਜਿਹੜੀਆਂ ਜ਼ਮੀਨਾਂ ਸਾਡੀਆਂ ਵਿਕੀਆਂ, ਉਹ ਕਰਜ਼ਿਆਂ ਦੇ ਰੂਪ ਦੇ ਵਿੱਚ ਜਾਂ ਬਾਹਰ ਸਾਡੀ ਜਿਹੜੀ ਜਵਾਨੀ ਭੇਜਣੀ ਆ ਉਸ ਦੇ ਰੂਪ ਦੇ ਵਿੱਚ ਵਿਕਣੀ ਸ਼ੁਰੂ ਹੋਈ। ਉਸ ਤੋਂ ਬਾਅਦ ਭਾਰਤ ਸਰਕਾਰ ਨੇ ਵੀ ਤੇ ਪੰਜਾਬ ਸਰਕਾਰ ਨੇ, ਕੈਪਟਨ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾਇਆ ਸੀਗਾ, ਜਿਹਦੇ ਤਹਿਤ ਜਿੰਨੀਆਂ ਵੀ ਪਿੰਡਾਂ ਦੀਆਂ ਸ਼ਾਮਲਾਟ ਜ਼ਮੀਨਾਂ ਨੇ ਉਹਨਾਂ ਨੂੰ ਇੱਕ ਬੈਂਕ ਬਣਾ ਕੇ ਜਦੋਂ ਵੀ ਕੋਈ ਕਾਰਪੋਰੇਟ ਫੈਕਟਰੀ ਲਾਉਣਾ ਚਾਹੁੰਦਾ ਜਾਂ ਕੋਈ ਬਾਹਰਲਾ ਜਾਂ ਸਰਕਾਰ ਫੈਕਟਰੀ ਲਾਉਣਾ ਚਾਹੁੰਦੀ ਆ, ਤਾਂ ਉਹ ਜਿਹੜੀਆਂ ਜ਼ਮੀਨਾਂ ਨੇ ਸਿੱਧਾ ਪੰਚਾਇਤਾਂ ਤੋਂ ਖੋਹ ਕੇ ਉਹਨਾਂ ਨੂੰ ਦੇ ਸਕਦੇ ਨੇ। ਉਸ ਤੋਂ ਬਾਅਦ ਜਿਵੇਂ ਇਸ ਪਿੰਡ ਦੇ ਵਿੱਚ ਗਰਦੌਰੀਆਂ ਨਾਮ ਨੇ ਪਰ ਮੁਰੱਬੇਬੰਦੀ ਨਹੀਂ ਹੋਈ, ਜ਼ਮੀਨਾਂ ਨਾਮ ਨਹੀਂ ਹੈਗੀਆਂ। ਕਈ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਉਦਾਹਰਨ ਵੀ ਤਰ੍ਹਾਂ ਤਰ੍ਹਾਂ ਦੀਆਂ ਜ਼ਮੀਨਾਂ ਦੇ ਉੱਪਰ ਉਹਨਾਂ ਨੇ ਕਬਜ਼ੇ ਕਰਨੇ ਸ਼ੁਰੂ ਕਰਤੇ। ਗੱਲ ਸਿਰਫ ਇੰਨੀ ਆ ਕਿ ਜਿਵੇਂ ਰੋਟੀ ਆ ਜਿਹੜੀ, ਹਰ ਇੱਕ ਚੀਜ਼ ਬਿਨਾਂ ਸਰ ਸਕਦਾ ਪਰ ਰੋਟੀ ਬਿਨਾਂ ਨਹੀਂ ਸਰਦਾ। ਕਰੋਨਾ ਨੇ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਆਇਆ, ਇਹਨੇ ਪੂਰੀ ਦੁਨੀਆ ਨੂੰ ਦੱਸਤਾ ਕਿ ਚਾਹੇ ਫੈਕਟਰੀਆਂ ਬੰਦ ਹੋ ਜਾਣ ਸਰ ਜੂਗਾ, ਬੜੇ ਬੜੇ ਕੰਮ ਬੰਦ ਹੋ ਜਾਣ ਸਰ ਜੂਗਾ, ਪਰ ਜੇ ਰੋਟੀ ਬੰਦ ਹੋ ਗਈ ਰੋਟੀ ਬਿਨਾਂ ਨਹੀਂ ਸਰਦਾ। ਰੋਟੀ ਦੇ ਉੱਪਰ ਕਬਜ਼ਾ ਕਰਨ ਲਈ ਇਹਨਾਂ ਨੇ ਜਿਹੜੇ ਬੜੇ ਬੜੇ ਮਾਹਰ ਬਿਠਾਏ ਨੇ, ਉਹਨਾਂ ਤੋਂ ਪਤਾ ਲੱਗਿਆ ਕਿ ਜ਼ਮੀਨ ਚਾਹੀਦੀ ਆ, ਜ਼ਮੀਨ ਉਪਜਾਊ ਚਾਹੀਦੀ ਆ, ਤੇ ਪੰਜਾਬ ਤੋਂ ਵੱਧ ਉਪਜਾਊ ਜ਼ਮੀਨ ਪੂਰੇ ਭਾਰਤ 'ਚ ਨਹੀਂ ਹੈਗੀ, ਕਿਉਂਕਿ ਪੰਜਾਬ ਦੇ ਵਿੱਚ ਉਪਜਾਊ ਜ਼ਮੀਨ ਦੇ ਜ਼ਮੀਨ ਦੇ ਵਿੱਚ ਖੇਤੀ ਕਰਨ ਵਾਸਤੇ ਚਾਹੀਦਾ ਕੀ ਆ? ਪਾਣੀ। ਸਾਡਾ ਨਹਿਰਾਂ ਦਾ ਪਾਣੀ, ਸਾਡੀਆਂ ਨਹਿਰਾਂ ਪੱਕੀਆਂ ਕਰਨੀਆਂ ਸ਼ੁਰੂ ਕਰਤੀਆਂ, ਸਾਡੇ ਸੂਇਆਂ ਨੂੰ ਪਾਣੀ ਦੇਣਾ ਬੰਦ ਕਰਤਾ, ਸਾਡੀਆਂ ਟੇਲਾਂ ਦੇ ਪਾਣੀ ਨਹੀਂ ਪਹੁੰਚ ਰਿਹਾ, ਪਰ ਬਾਦਲ ਵਰਗਿਆਂ ਦੇ ਖੇਤਾਂ ਦੇ ਵਿੱਚ ਸਿੱਧੀਆਂ ਨਹਿਰਾਂ ਜਾਣੀਆਂ ਸ਼ੁਰੂ ਹੋ ਗਈਆਂ। ਨਹਿਰਾਂ ਦਾ ਜਿਹੜਾ ਪਾਣੀ ਆ ਉਹ ਪਹਾੜਾਂ ਤੋਂ ਆਉਂਦਾ, ਜਿੱਥੇ ਪੂਰੇ ਖਣਿਜ ਨੇ। ਅੱਜ ਦੇ ਟਾਈਮ ਦੇ ਵਿੱਚ ਆਪਣੀਆਂ ਜਿਹੜੀਆਂ ਚਾਰ ਚਾਰ ਥੈਲੇ ਯੂਰੀਏ ਦੇ ਪਾ ਕੇ ਫਸਲਾਂ ਨਹੀਂ ਹੁੰਦੀਆਂ, ਪਰ ਜਿਹੜਾ ਨਹਿਰੀ ਪਾਣੀ ਹੁੰਦਾ ਉਹਦੇ ਉੱਪਰ ਇੰਨਾ ਸਾਡੀਆਂ ਖਣਿਜਾਂ ਦੀ ਜ਼ਰੂਰਤ ਨਹੀਂ ਪੈਂਦੀ। ਜਿਸ ਕਰਕੇ ਕੀ ਆ, ਇਹਨਾਂ ਪੂਰੇ ਕਾਰਪੋਰੇਟ ਘਰਾਣਿਆਂ ਨੇ ਇਹਨਾਂ ਜ਼ਮੀਨਾਂ ਦੇ ਉੱਪਰ ਅੱਖ ਰੱਖ ਲਈ ਤੇ ਇਹਨਾਂ ਨੂੰ ਖੋਹਣ ਦੇ ਲਈ ਸਰਕਾਰਾਂ ਦਾ ਸਹਾਰਾ ਲੈਣਾ ਸ਼ੁਰੂ ਕਰਤਾ। ਚਾਹੇ ਮੋਦੀ ਆ ਚਾਹੇ ਭਗਵੰਤ ਮਾਨ ਆ, ਉਹ ਜਿਹੜੇ ਬੜੇ ਬੜੇ ਕਾਰਪੋਰੇਟ ਘਰਾਣੇ ਨੇ ਵੋਟਾਂ ਲੜਨ ਤੋਂ ਪਹਿਲਾਂ ਇਹਨਾਂ ਨੂੰ ਫੰਡ ਦਿੰਦੇ ਨੇ।
ਅਰਬਾਂ ਖਰਬਾਂ ਫੰਡ ਦੇਣ ਤੋਂ ਬਾਅਦ ਉਹਨਾਂ ਨੂੰ ਜਦੋਂ ਉਹਨਾਂ ਦੀ ਸਰਕਾਰ ਬਣ ਜਾਂਦੀ ਆ ਤਾਂ ਉਹਨਾਂ ਦੀ ਬਾਂਹ ਮਰੋੜ ਕੇ ਜਿਵੇਂ ਚਾਹੁੰਦੇ ਨੇ ਉਵੇਂ ਉਹਨਾਂ ਤੋਂ ਫੈਸਲੇ ਕਰਾਉਂਦੇ ਨੇ, ਤੇ ਸਭ ਤੋਂ ਬੜਾ ਫੈਸਲਾ ਸਾਡੀਆਂ ਜਿਹੜੀਆਂ ਜ਼ਮੀਨਾਂ ਖੋਹਣ ਦਾ ਉਹ ਕਰਾ ਰਹੇ ਨੇ। ਇਹਦੀ ਸ਼ੁਰੂਆਤ ਦਿੱਲੀ ਅੰਦੋਲਨ ਤੋਂ ਹੀ ਸ਼ੁਰੂ ਹੋ ਗਈ ਸੀਗੀ। ਉਸ ਤੋਂ ਬਾਅਦ ਜਦੋਂ ਉਹਨਾਂ ਕਾਲੇ ਕਾਨੂੰਨ ਆਏ, ਕਾਲੇ ਕਾਨੂੰਨ ਪੂਰੇ ਪੰਜਾਬ ਤੋਂ ਬਾਅਦ ਪੂਰੇ ਹਿੰਦੁਸਤਾਨ ਦੇ ਵਿੱਚ ਜਦੋਂ ਅੰਦੋਲਨ ਗਿਆ, ਉਸ ਤੋਂ ਬਾਅਦ ਮੋਦੀ ਨੂੰ ਝੁਕਣਾ ਪਿਆ ਤੇ ਉਹ ਉਹਨੇ ਵਾਪਸ ਲਏ। ਪਰ ਉਹ ਸਿਰਫ ਕਹਿਣ ਨੂੰ ਵਾਪਸ ਲਏ ਨੇ, ਪਰ ਉਹ ਅੰਦਰੋਂ ਗਤੀ ਉਹਨਾਂ ਨੇ ਨਵੀਆਂ ਸਕੀਮਾਂ ਦੇ ਤਹਿਤ ਉਹ ਕਾਲੇ ਕਾਨੂੰਨ ਆਪਣੇ ਉੱਪਰ ਮੜ੍ਹਨੇ ਸ਼ੁਰੂ ਕਰਤੇ। ਇਹਦੀ ਉਦਾਹਰਨ ਪੁਰਾਣੇ ਟਾਈਮ ਦੇ ਦਿਨਾਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ, ਪਿਛਲੇ ਸਾਲ ਪਹਿਲਾਂ ਹੜ੍ਹ ਆਏ, ਹੜ੍ਹ ਵੀ ਐਂ ਨਹੀਂ ਆ ਜਾਂਦੇ ਹੁੰਦੇ, ਹੜ੍ਹਾਂ ਪਿੱਛੇ ਆਉਣ ਦਾ ਵੀ ਕਾਰਨ ਹੁੰਦਾ ਹੈ। ਜੇ ਸਹੀ ਪ੍ਰਬੰਧ ਹੁੰਦਾ ਤਾਂ ਹੜ੍ਹ ਆਪਣੀਆਂ ਫਸਲਾਂ ਬਰਬਾਦ ਨਹੀਂ ਤੇ ਕਰ ਸਕਦੇ। ਉਸ ਤੋਂ ਬਾਅਦ ਮੁੱਖ ਮੰਤਰੀ ਦੇ ਕਹਿਣ ਦੇ ਉੱਪਰ ਆਪਾਂ ਨੇ ਛੱਬੀ ਝੋਨਾ ਲਾਉਣਾ ਸ਼ੁਰੂ ਕਰਤਾ, ਛੱਬੀ ਝੋਨੇ ਦੀ ਲਵਾਈ ਹੋਈ ਤੇ ਉਸ ਤੋਂ ਬਾਅਦ ਜਦੋਂ ਮੰਡੀਆਂ ਦੇ ਵਿੱਚ ਇਸ ਸਾਲ ਆਪਣਾ ਝੋਨਾ ਰੁਲਿਆ, ਰੁਲਣ ਦੇ ਨਾਲ ਨਾਲ ਸਾਡੇ ਜਿਹੜੇ ਕਿਸਾਨ ਸੀਗੇ ਉਹ ਮੰਡੀਆਂ ਦੇ ਵਿੱਚ ਉਹਨਾਂ ਦੇ ਹਫ਼ਤਾ ਹਫ਼ਤਾ ਲੱਗਿਆ, ਜਿਹਦੇ ਨਾਲ ਕੱਟਾਂ ਦੇ ਉੱਪਰ ਸੱਤ ਸੱਤ ਸੌ ਰੁਪਈਏ ਦਾ ਕੱਟ ਲਵਾ ਕੇ ਝੋਨੇ ਦੀ ਫਸਲ ਵੇਚੀ। ਨਾਲ ਕੱਲਾ ਝੋਨਾ ਨਹੀਂ ਰੁਲਿਆ, ਸਾਡੀਆਂ ਜਿਹੜੀਆਂ ਜ਼ਮੀਨਾਂ ਦੇ ਵਿੱਚ ਗਿੱਲ ਸੀਗੀ ਉਹ ਗਿੱਲ ਖਤਮ ਹੋਈ, ਦੁਬਾਰੇ ਰੌਣੀਆਂ ਕਰਨ ਨੂੰ ਕਿਸਾਨ ਮਜਬੂਰ ਹੋ ਗਏ, ਮਹੀਨਾ ਮਹੀਨਾ ਕਣਕਾਂ ਲੇਟ ਹੋਈਆਂ। ਉਸ ਤੋਂ ਬਾਅਦ ਇਹਨਾਂ ਨੇ ਡਾਈ ਦੇਣਾ ਬੰਦ ਕਰਤਾ ਤੇ ਡਾਈ ਤੋਂ ਬਾਅਦ ਹੁਣ ਯੂਰੀਆ ਦੇਣਾ ਬੰਦ ਕਰਤਾ। ਉਹਨਾਂ ਦੀ ਸਿੱਧੀ ਤੇ ਸਿੱਧੀ ਅੱਖ ਇਹੀ ਆ ਵੀ ਇਹਨਾਂ ਨੂੰ ਜਿਹੜੀ ਇਸ ਵਾਰ ਫਸਲਾਂ ਦੇ ਵਿੱਚੋਂ ਨੁਕਸਾਨ ਹੋਣਾ ਸ਼ੁਰੂ ਹੋਵੇ ਤੇ ਜਿਹੜੇ ਕਿਸਾਨ ਨੇ ਇਹ ਕਰਜ਼ੇ ਦੇ ਹੇਠ ਆ ਜਾਣ। ਕਰਜ਼ਾ ਬੈਂਕਾਂ ਦੇ ਵਿੱਚੋਂ ਐਵੇਂ ਮਿਲਣ ਲੱਗ ਗਿਆ, ਕਿਸੇ ਮਰੀਜ਼ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਉਨੀ ਛੇਤੀ ਇਲਾਜ ਨਹੀਂ ਮਿਲਦਾ ਜਿੰਨਾ ਕਿਸਾਨ ਨੂੰ ਬੈਂਕ ਦੇ ਵਿੱਚ ਜਾ ਕੇ ਜਿੰਨੀ ਛੇਤੀ ਕਰਜ਼ਾ ਮਿਲਦਾ। ਚਾਹੇ ਮੈਸਾਂ ਦੇ ਉੱਪਰ ਲੋਨ ਹੋਵੇ, ਚਾਹੇ ਸੋਨੇ ਦੇ ਉੱਪਰ ਲੋਨ ਹੋਵੇ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਲੋਨ ਦੀਆਂ ਸਕੀਮਾਂ ਸਰਕਾਰ ਨੇ ਸ਼ੁਰੂ ਕਰਤੀਆਂ, ਉਹ ਐ ਨਹੀਂ ਸ਼ੁਰੂ ਕਰੀਆਂ, ਆਪਾਂ ਨੂੰ ਕਰਜ਼ੇ ਹੇਠ ਦੱਬਣ ਲਈ ਸ਼ੁਰੂ ਕਰੀਆਂ ਨੇ। ਇਸੇ ਤਰੀਕੇ ਦੇ ਨਾਲ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ ਪੂਰਾ ਜ਼ੋਰ ਲਾਇਆ ਪਿਆ ਜ਼ਮੀਨਾਂ ਖੋਹਣ ਦਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਜੱਟ ਹੁੰਦੇ ਨੇ ਇਹ ਤਾਂ ਵੱਟ ਦੇ ਪਿੱਛੇ ਆਪਣੇ ਭਾਈ ਦਾ ਸਿਰ ਪਾੜ ਦਿੰਦੇ ਨੇ, ਤੁਸੀਂ ਤਾਂ ਫੇਰ ਨਹੀਂ ਸਾਡੇ ਕੁਛ ਲੱਗਦੇ। ਇਸੇ ਪਿੰਡ ਤੋਂ ਲੜਾਈ ਸ਼ੁਰੂ ਹੋ ਕੇ ਪੂਰੇ ਪੰਜਾਬ ਦੇ ਵਿੱਚ ਇਹ ਲੜਾਈ ਪਹੁੰਚ ਚੁੱਕੀ ਆ। ਤੇ ਜਿਹੜੇ ਮੇਰੇ ਵੀਰ ਭਰਾ ਹਜੇ ਵੀ ਸਰਕਾਰ ਜਾਂ ਪੋਲੀਟੀਕਲ ਪਾਰਟੀਆਂ ਦੇ ਉੱਪਰ ਅੱਖ ਰੱਖਦੇ ਨੇ, ਜ਼ਮੀਨ ਵਾਰੀ ਉਹਨਾਂ ਦੀ ਵੀ ਆਉਣੀ ਆ, ਜ਼ਮੀਨ ਉਹਨਾਂ ਦੀ ਵੀ ਜਾਣੀ ਆ। ਕੱਲੀ ਸਭ ਤੋਂ ਪਹਿਲਾਂ ਮਾਰ ਹਜੇ ਛੋਟੇ ਕਿਸਾਨਾਂ ਤੋਂ ਸ਼ੁਰੂ ਹੋਈ ਆ, ਹੌਲੀ ਹੌਲੀ ਜਿਹੜੇ ਕਿਸਾਨ ਨੇ ਛੋਟੇ ਉਹ ਛੇਤੀ ਇਕੱਠੇ ਹੋ ਕੇ ਉਹ ਲੜਾਈ ਲੜ ਵੀ ਲੈਣਗੇ, ਪਰ ਜਿਹੜੇ ਬੜੇ ਕਿਸਾਨ ਨੇ ਉਹਨਾਂ ਤੋਂ ਸੜਕਾਂ ਤੇ ਆ ਕੇ ਬੈਠਿਆ ਵੀ ਨਹੀਂ ਜਾਣਾ। ਤਾਂ ਇਸੇ ਤਰੀਕੇ ਦੇ ਨਾਲ ਇਸ ਲੜਾਈ ਦੇ ਵਿੱਚ ਡਟੇ ਰਹੋ ਤੇ ਪੂਰਾ ਪੰਜਾਬ ਇੱਕ ਦਿਨ ਇਹ ਖੜਾ ਹੋ ਕੇ ਜਿਹੜੀ ਜ਼ਮੀਨਾਂ ਦੀ ਲੜਾਈ ਆ ਇਹ ਆਪਾਂ ਜ਼ਰੂਰ ਜਿੱਤਾਂਗੇ। ਇੰਨੀਆਂ ਕੁ ਗੱਲਾਂ ਦੇ ਨਾਲ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਰਿੰਦਰ ਕਿੱਧਰ ਹੈ?
ਹਾਂਜੀ, ਇਹ ਸਨ ਜੀ ਹਰਮਨਦੀਪ ਸਿੰਘ ਜੀ, ਆਨੰਦਪੁਰ ਕੇਸੋ, ਬਲਾਕ ਪਟਿਆਲਾ ਬੰਨ ਦੇ ਸਕੱਤਰ ਹੈ। ਹੁਣ ਤੁਹਾਡੇ ਨਾਲ।